ਇਹ mla ਵਿਧਾਇਕ shery kalsi ਇੱਥੇ ਬੈਠੇ ਸਨ ਤਾਂ ਉਹਨਾਂ ਕਿਹਾ ਵੀ ਹਰ ਹਫਤੇ ਇਹ ਅਦਾਲਤ ਲੱਗਿਆ ਕਰੇਗੀ। ਕੀ ਸਮੱਸਿਆ ਲੈ ਕੇ ਆਏ?
ਇੱਦਾਂ ਬੇਰੁਜ਼ਗਾਰ ਹੈ, ਕਿਤੇ ਕੰਮ ਕਰ ਧੰਦੇ ਲਈ।
ਸਮੱਸਿਆ ਹੈ ਕਿ ਆਪਣਾ ਮੀਟਰ ਦਾ ਥੋੜੀ ਪ੍ਰੋਬਲਮ ਹੈ, ਐਨਓਸੀ ਦਾ ਚੱਕਰ ਪੈਣ ਡਿਆ ਤੇ ਉਹ ਕਰਕੇ ਮੀਟਰ ਨਹੀਂ ਲੱਗ ਰਿਹਾ।
ਗਲੀ ਨਹੀਂ ਬਣੀ ਜੀ, 40 ਸਾਲ ਹੋ ਗਏ ਆ ਜੀ। ਸਾਨੂੰ ਵੈਸੇ ਲਾਰਾ ਇਹੋ ਹੀ ਸੀਗਾ ਕਿ ਵੋਟਾਂ ਤੋਂ ਬਾਅਦ ਪਹਿਲਾ ਕੰਮ ਤੁਹਾਡੀ ਗਲੀ ਸ਼ੁਰੂ ਹੋਊਗੀ।
ਦਰਖਾਸਤ ਦਿੱਤੀ ਕਾਫੀ ਜਗ੍ਹਾ, ਬੜੀ ਭੱਜ ਦੌੜ ਕੀਤੀ, ਕੋਈ ਗੱਲ ਨਹੀਂ ਸੁਣਦਾ ਪਿਆ। ਹੁਣ ਮੈਂ ਕਿਹਾ ਆਖਰੀ ਆਖਰੀ ਹਥਿਆਰ ਇੱਥੇ ਪੁੱਛ ਲੈਂਦੇ ਜੇ ਗੱਲਬਾਤ ਬਣਦੀ ਹੈ ਤੇ।
ਅੱਛਾ, ਪਹਿਲਾਂ ਕਾਫੀ ਭੱਜ ਦੌੜ ਕਰ ਲਈ ਹੈ, ਕੋਈ ਗੱਲ ਨਹੀਂ ਬਣੀ।
ਨਾ ਨਾ।
ਪਰ ਕਈ ਲੋਕੀ ਆਏ ਨੇ ਬਾਹਰ ਦੀ ਸਮੱਸਿਆ ਲੈ ਕੇ, 40 ਸਾਲ ਹੋ ਗਏ, ਕਹਿੰਦੇ ਵੀ ਸਾਡੀ ਗਲੀ ਨਹੀਂ ਅਜੇ ਤੱਕ ਬਣੀ।
ਦੇਖੋ ਜੀ, ਗੱਲ ਤੇ ਉਹੀ ਆ ਨਾ ਵੀ ਜੇ ਪਹਿਲੀਆਂ ਸਰਕਾਰਾਂ ਨੇ ਕੰਮ ਕੀਤਾ ਹੁੰਦਾ ਜਾਂ ਪਹਿਲੀਆਂ ਸਰਕਾਰਾਂ ਦੇ ਇਸ ਤਰ੍ਹਾਂ ਲੀਡਰ ਮਿਲੇ ਹੁੰਦੇ ਲੋਕਾਂ ਨੂੰ, ਤੇ ਆਹ ਨੌਬਤਾਂ ਨਹੀਂ ਆਉਣੀਆਂ। ਢੰਗ ਨਾਲ ਪੜ੍ਹ ਲਿਖ ਕੇ ਆਪਣੇ ਟੈਸਟ ਦਿਓ। ਅੱਗੇ ਪੈਸਾ ਚੱਲਦਾ ਸੀ, ਸਿਫਾਰਸ਼ਾਂ ਚੱਲਦੀਆਂ ਸੀ ਪਹਿਲੀਆਂ ਸਰਕਾਰਾਂ ਵੇਲੇ, ਬਟ ਹੁਣ ਇਮਾਨਦਾਰੀ ਨਾਲ ਕੰਮ ਚੱਲੂਗਾ। ਤਗੜੇ ਹੋ ਕੇ ਆਪਣੇ ਟੈਸਟ ਵਧੀਆ ਦੇਣ, ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ ਹੈ। ਕਈ ਵਾਰੀ ਥੱਲੇ ਲੈਵਲ ਤੋਂ ਹੀ ਨਾ ਜਿਹੜਾ ਉਹਨਾਂ ਨੂੰ ਰਾਹ ਸਹੀ ਨਹੀਂ ਦੱਸਿਆ ਜਾਂਦਾ। ਹੁਣ ਆ ਬੈਠੇ ਆ ਸਾਰੇ, ਜਿਹੜਾ ਜਿਹੜਾ ਜਿਸ ਡਿਪਾਰਟਮੈਂਟ ਦਾ ਕੰਮ ਹੁੰਦਾ ਉਸੇ ਡਿਪਾਰਟਮੈਂਟ ਨੂੰ ਉਹਨੂੰ ਕਵਰ ਕਰਕੇ ਦੱਸ ਰਹੇ। ਅਗਲੇ ਹਫਤੇ ਨੂੰ ਉਹਦੀ ਬੈਕ ਰਿਪੋਰਟ ਲੈ ਲਈਦੀ ਹੈ ਵੀ ਕਿਹੜਾ ਕੰਮ ਕਿੱਥੇ ਰੁਕਿਆ ਹੈ ਤੇ ਕੀ ਕੀ ਹੋਇਆ ਉਹਦਾ।
ਆਪਕੀ ਸਰਕਾਰ ਆਪਕੇ ਦੁਆਰ ਮੁਹਿੰਮ ਤਹਿਤ ਅੱਜ ਫਿਰ ਵਿਧਾਇਕ shery kalsi ਵੱਲੋਂ ਇੱਕ ਲੋਕ ਮਿਲਣੀ ਕੀਤੀ ਗਈ। ਲੋਕਾਂ ਦੀ ਸਮੱਸਿਆ ਸੁਣਨ ਵਾਸਤੇ ਅੱਜ ਫਿਰ ਬੈਠੇ ਨੇ, ਕਿਉਂਕਿ ਪਿਛਲੇ ਹਫਤੇ ਵੀ ਜਦੋਂ ਇਹ mla ਵਿਧਾਇਕ shery kalsi ਇੱਥੇ ਬੈਠੇ ਸਨ ਤਾਂ ਉਹਨਾਂ ਕਿਹਾ ਵੀ ਹਰ ਹਫਤੇ ਇਹ ਅਦਾਲਤ ਲੱਗਿਆ ਕਰੇਗੀ, ਲੋਕਾਂ ਦੀ ਸਮੱਸਿਆ ਸੁਣਿਆ ਕਰਨਗੇ ਅਤੇ ਲੋਕਾਂ ਦੀ ਸਮੱਸਿਆ ਦਾ ਹੱਲ ਵੀ ਕੀਤਾ ਜਾਵੇਗਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਪਿੱਛੇ ਮੇਰੇ ਸਾਹਮਣੇ ਕਿਸ ਤਰ੍ਹਾਂ ਲੋਕ ਆਪਣੀ ਵੀ ਸਮੱਸਿਆ ਲੈ ਕੇ ਪਹੁੰਚੇ ਨੇ ਅੱਜ ਨਗਰ ਪਾਲਿਕਾ ਬਟਾਲਾ ਵਿਖੇ ਤੇ ਆਪਣੀ ਵੀ ਸਮੱਸਿਆ ਲੈ ਕੇ ਆਏ ਨੇ ਵੀ ਕਿੰਨੀ ਕੁ ਸਮੱਸਿਆ ਲੋਕਾਂ ਦੀ ਹੱਲ ਹੋਈ ਹੈ, ਕਿੰਨੀ ਕੁ ਲੋਕਾਂ ਨੂੰ ਉਮੀਦ ਹੈ। ਗੱਲ ਕਰਦੇ ਹਾਂ ਲੋਕਾਂ ਨਾਲ, ਲੋਕਾਂ ਦਾ ਵੀ ਵਿਚਾਰ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਜੀ?
ਮੈਂ ਧਾਰੀਵਾਲ ਤੋਂ।
ਕੀ ਸਮੱਸਿਆ ਤੇ?
ਮੇਰੀ ਸਮੱਸਿਆ ਮੇਰੇ ਗਲੀ ਦਾ ਕੇਸ ਇੱਕ ਤੇ ਉਹਦੀ ਸਮੱਸਿਆ 'ਚ ਆਇਆ ਮੈਂ।
ਕਿੰਨਾ ਚਿਰ ਹੋ ਗਿਆ ਇਹ?
ਅਜੇ ਲੇਟੈਸਟ ਹੋਣੀ ਸਾਡੇ ਜਗ੍ਹਾ ਤੇ ਥੋੜਾ ਉਹਦੇ ਝਗੜਾ ਹੋ ਗਿਆ, ਉਹਦੇ ਕਰਕੇ ਉਹ ਮਸਲੇ 'ਚ ਗੱਲ ਕਰਨ ਆਇਆ।
ਬਿਲਕੁਲ, ਪਹਿਲੀ ਵਾਰੀ ਆਏ ਜੀ?
ਪਹਿਲੀ ਵਾਰੀ ਆਇਆ।
ਜੀ ਬਿਲਕੁਲ, ਸਮੱਸਿਆ ਲੈ ਕੇ ਆਏ ਨੇ, ਪਹਿਲੀ ਵਾਰੀ ਪਹੁੰਚੇ ਨੇ। ਹੁਣ ਦੇਖਣਾ ਇਹ ਹੈ ਵੀ ਸਮੱਸਿਆ ਹੱਲ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂਕਿ ਲੋਕਾਂ ਦੀ ਕਾਫੀ ਉਮੀਦ ਸੀਗੀ ਕਿ ਵੀ ਇੱਥੇ shery kalsi ਵਿਧਾਇਕ ਬੈਠੇ ਨੇ ਅਤੇ ਸਮੱਸਿਆ ਹੱਲ ਕਰਨਗੇ। ਸੋ ਹੋਰ ਵੀ ਲੋਕ ਸਾਡੇ ਨਾਲ ਹੈਗੇ ਨੇ, ਹੋਰ ਵੀ ਹੈਗੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਅਸੀਂ ਕਿਸੇ ਦੇ ਨਾਲ ਆਏ ਹਾਂ ਜੀ।
ਕਿੱਥੋਂ ਆਏ ਜੀ? ਸਮੱਸਿਆ ਲੈ ਕੇ ਆਏ ਜੀ?
ਹਾਂਜੀ, ਕਿਸੇ ਨਾਲ ਆਪਣੇ ਰਿਸ਼ਤੇਦਾਰਾਂ ਦੇ।
ਜੀ ਬਿਲਕੁਲ, ਹੋਰ ਵੀ ਲੋਕ ਜੀ। ਵੀਰ ਜੀ, ਕਿੱਥੋਂ ਆਏ ਜੀ?
ਨੰਗਲ ਬਾਰਡਰ ਤੋਂ।
ਕੀ ਸਮੱਸਿਆ ਲੈ ਕੇ ਆਏ ਜੀ?
ਇੱਦਾਂ ਬੇਰੁਜ਼ਗਾਰ ਹੈ, ਕਿਤੇ ਕੰਮ ਕਰ ਧੰਦੇ ਲਈ।
ਅੱਛਾ, ਮਤਲਬ ਬੇਰੋਜ਼ਗਾਰ ਨੂੰ ਕੰਮ ਨਹੀਂ ਮਿਲਿਆ ਜੀ।
ਹਾਂਜੀ।
ਕਿੰਨੇ ਪੜ੍ਹੇ ਕਿੰਨੇ ਜੀ?
ਪਲੱਸ 2 ਜੀ।
ਇਹ ਲੱਗਦਾ ਤੁਹਾਨੂੰ ਵੀ ਤੁਹਾਨੂੰ ਰੋਜ਼ਗਾਰ ਮਿਲੇਗਾ, ਨੌਕਰੀ ਕੋਈ ਮਿਲੇਗੀ?
ਕੋਸ਼ਿਸ਼ ਕੀਤੀ ਹੋ ਸਕਦਾ ਜੀ।
ਕੋਸ਼ਿਸ਼ ਕੀਤੀ ਹੋ ਸਕਦੀ। ਵਿਧਾਇਕ shery kalsi ਨੇ, ਆਮ ਆਦਮੀ ਪਾਰਟੀ ਨੇ ਵੀ ਕਿਹਾ ਵੀ ਆਪਾਂ ਬੇਰੋਜ਼ਗਾਰਾਂ ਨੂੰ ਨੌਕਰੀ ਦੇਵਾਂਗੇ ਅਤੇ ਦਿੱਤੀਆਂ ਵੀ ਹੈਗੀਆਂ ਨੇ। ਹੁਣ ਤੁਹਾਡਾ ਕੀ ਵਿਚਾਰ ਵੀ ਤੁਹਾਨੂੰ ਵੀ ਮਿਲੇਗੀ?
ਹਾਂਜੀ।
ਜੀ ਬਿਲਕੁਲ, ਲੋਕੀ ਸਾਡੇ ਨਾਲ ਜੁੜੇ ਨੇ, ਕਹਿ ਰਹੇ ਨੇ ਵੀ ਸਾਨੂੰ ਵੀ ਆਸ ਹੈਗੀ ਆ, ਵੀ ਉਮੀਦ ਹੈਗੀ ਆ ਕਿ ਸਾਨੂੰ ਵੀ ਨੌਕਰੀ ਮਿਲੇਗੀ। ਬੇਰੋਜ਼ਗਾਰ ਨੇ, ਨੌਕਰੀ ਲੈਣ ਆਏ ਨੇ ਤੇ ਕਾਫੀ ਭੀੜ ਦੇਖਣ ਨੂੰ ਮਿਲੀ ਆ। ਵੀਰ ਜੀ, ਇੱਕ ਮਿੰਟ, ਇੱਕ ਮਿੰਟ ਵੀਰ ਜੀ। ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਕਿੱਥੋਂ ਆਏ ਜੀ?
ਬਟਾਲੇ ਤੋਂ ਜੀ।
ਕੀ ਸਮੱਸਿਆ ਲੈ ਕੇ ਆਏ ਹੋ?
ਸਮੱਸਿਆ ਹੈ ਕਿ ਆਪਣਾ ਮੀਟਰ ਦਾ ਥੋੜ੍ਹੀ ਪ੍ਰੋਬਲਮ ਹੈ, NOC ਦਾ ਚੱਕਰ ਪੈਣ ਡਿਆ ਤੇ ਉਹ ਕਰਕੇ ਮੀਟਰ ਨਹੀਂ ਲੱਗ ਰਿਹਾ।
ਅੱਛਾ, ਨਵਾਂ ਮੀਟਰ ਲਵਾਉਣਾ?
ਹਾਂਜੀ।
ਅੱਛਾ, ਅੱਗੇ ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਕਾਫੀ ਜਗ੍ਹਾ, ਬੜੀ ਭੱਜ ਦੌੜ ਕੀਤੀ, ਕੋਈ ਗੱਲ ਨਹੀਂ ਸੁਣਦਾ ਪਿਆ। ਹੁਣ ਮੈਂ ਕਿਹਾ ਆਖਰੀ ਆਖਰੀ ਹਥਿਆਰ ਇੱਥੇ ਪੁੱਛ ਲੈਂਦੇ ਜੇ ਗੱਲਬਾਤ ਬਣਦੀ ਹੈ ਤੇ।
ਅੱਛਾ, ਪਹਿਲਾਂ ਕਾਫੀ ਭੱਜ ਦੌੜ ਕਰ ਲਈ ਹੈ, ਕੋਈ ਗੱਲ ਨਹੀਂ ਬਣੀ।
ਨਾ ਨਾ।
ਤੇ ਹੁਣ ਉਮੀਦ ਹੈਗੀ ਵੀ ਤੁਹਾਡਾ ਮਸਲਾ ਹੱਲ ਹੋਏਗਾ ਇੱਥੇ?
ਆਸ 'ਤੇ ਆਏ ਹਾਂ, ਦੇਖੋ ਜੇ ਆਸ ਪੂਰੀ ਹੋ ਜਾਏ।
ਵਿਧਾਇਕ ਆਪ ਬੈਠੇ ਨੇ, ਹਰ ਹਫਤੇ ਕਹਿੰਦੇ ਵੀ ਲੋਕਾਂ ਦੀ ਸਮੱਸਿਆ ਸੁਣਿਆ ਕਰਾਂਗੇ।
ਆ ਚਲੋ ਦੇਖਦੇ ਹਾਂ, ਇਸੇ ਕਰਕੇ ਤੇ ਆਸ 'ਤੇ ਆਏ ਹਾਂ, ਦੇਖਦੇ ਗੱਲ ਸੁਣਦੇ ਆ ਕਿ ਕਿੱਦਾਂ ਕੀ ਗੱਲਬਾਤ ਹੁੰਦੀ ਹੈ।
ਜੀ ਬਿਲਕੁਲ, ਲੋਕੀ ਆਸ ਲੈ ਕੇ ਆਏ ਨੇ ਵੀ ਸਾਡੀ ਸਮੱਸਿਆ ਸੁਣੀ ਜਾਏਗੀ। ਸੋ ਬਹੁਤ ਜਾਣੇ ਲੋਕੀ ਆਪਣੀ ਸਮੱਸਿਆ ਲੈ ਕੇ ਆਏ ਨੇ ਇੱਧਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਜੀ?
ਆ ਬੋੜਾਵਾਲ ਪ੍ਰੇਮ ਨਗਰ ਤੋਂ।
ਕੀ ਸਮੱਸਿਆ ਲੈ ਕੇ ਆਏ?
ਗਲੀ ਨਹੀਂ ਬਣੀ ਜੀ, 40 ਸਾਲ ਹੋ ਗਏ ਆ।
40 ਸਾਲ ਹੋ ਗਏ ਨੇ, ਲੇਕਿਨ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਅਸੀਂ ਗਲੀਆਂ, ਨਾਲੀਆਂ, ਸੜਕਾਂ ਵਗੈਰਾ ਕਾਫੀ ਦਾ ਜਿਹੜਾ ਕੀਤਾ ਹੈ, ਬਣਾਈਆਂ ਵੀ ਆ।
ਨਹੀਂ, ਸਾਡੀ ਤਾਂ ਨਹੀਂ ਬਣੀ, ਉਮੀਦ ਤੇ ਦੁਨੀਆ ਕਾਇਮ ਹੈ, ਹੁਣ ਵੇਖ ਲੈਂਦੇ ਆ ਕੇ ਜੀ। ਸਾਨੂੰ ਵੈਸੇ ਲਾਰਾ ਇਹੋ ਹੀ ਸੀਗਾ ਕਿ ਵੋਟਾਂ ਤੋਂ ਬਾਅਦ ਪਹਿਲਾ ਕੰਮ ਤੁਹਾਡੀ ਗਲੀ ਸ਼ੁਰੂ ਹੋਊਗੀ। ਅੱਜ ਵੇਖ ਲੈਂਦੇ ਹਾਂ ਕੀ ਕਹਿੰਦੇ ਆ ਜੀ।
ਤੁਸੀਂ ਕਹਿ ਰਹੇ ਹੋ ਵੀ 40 ਸਾਲ ਹੋ ਗਏ ਨੇ ਗਲੀ ਨਹੀਂ।
ਬਿਲਕੁਲ 40 ਸਾਲ ਹੋ ਗਏ ਜੀ, ਐਗਜ਼ੈਕਟ 40 ਸਾਲ। ਮੈਂ ਉਦੋਂ 5 ਸਾਲ ਦਾ ਸੀ, ਹੁਣ ਮੇਰੀ ਵੈਸੇ 46 ਸਾਲ ਉਮਰ ਹੋ ਗਈ ਹੈ ਜਦੋਂ ਗਲੀ ਬਣੀ। ਪੰਚਾਇਤਾਂ ਸਾਂਝੀ ਪੰਚਾਇਤ ਹੁੰਦੀ ਸੀ ਬੋੜਾਵਾਲ ਤੇ ਸਾਗਰਪੁਰ ਦੀ। ਉਸ ਤੋਂ ਬਾਅਦ ਸਾਡੇ ਪਿੰਡ ਇੱਟ ਤੱਕ ਨਹੀਂ ਲੱਗੀ। ਸੀਵਰੇਜ ਪਏ ਨੂੰ ਹੁਣ 3 ਕੁ ਸਾਲ ਹੋ ਗਏ ਆ, ਉਸ ਤੋਂ ਬਾਅਦ ਕੋਈ ਨਹੀਂ ਆਇਆ। ਉਹ ਸੀਵਰੇਜ ਵੱਧੇ ਪਿਆ, ਅਸੀਂ ਆਪ ਰਲ ਕੇ ਪਵਾਏ ਆ, ਉਹ ਵੀ ਨਹੀਂ ਪੂਰਾ ਪਿਆ ਸੀ।
ਇਹ ਬੋੜਾ ਵਾਲਾ ਕਹਿ ਰਹੇ ਹੋ?
ਹਾਂ, ਬੋੜਾਵਾਲ।
ਤੇ ਹੁਣ ਲੱਗਦਾ ਤੁਹਾਨੂੰ ਵੀ ਤੁਹਾਡੀ ਸਮੱਸਿਆ ਦਾ ਹੱਲ ਹੋਏਗਾ?
ਉਮੀਦ ਤੇ ਦੁਨੀਆ ਕਾਇਮ ਹੈ ਜੀ ਮਹਾਰਾਜ, ਦੇਖ ਲੈਂਦੇ ਹਾਂ।
40 ਸਾਲ ਅੱਗੇ ਹੋ ਗਏ ਨੇ।
ਹਾਂਜੀ।
ਹੁਣ ਫਿਰ ਉਮੀਦ ਜਾਗੀ ਆ ਵੀ ਚਲੋ।
ਹਾਂ, ਜਾਗੀ ਤਾਂ ਹੈ ਹੀ ਆ, ਵੇਖੋ ਹੁਣ।
ਜੀ ਬਿਲਕੁਲ, ਲੋਕੀ ਉਮੀਦ ਤੇ ਦੁਨੀਆ ਕਾਇਮ ਹੈ। ਲੋਕੀ ਵੀ ਉਮੀਦ ਲੈ ਕੇ ਆਏ ਨੇ ਵੀ ਆਪਾਂ ਵੀ ਚਲੋ ਇਹ ਵਿਧਾਇਕ shery kalsi ਨਾਲ ਆਪਣਾ ਜਿਹੜਾ ਸਮੱਸਿਆ ਦੇਵਾਂਗੇ ਤੇ shery kalsi ਹੱਲ ਕਰਨਗੇ। ਸੋ ਗੱਲਬਾਤ ਕਰਾਂਗੇ ਆਪਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੰਦਰ ਵਿਧਾਇਕ ਵੀ ਬੈਠੇ ਨੇ ਤੇ ਹੋਰ ਵੀ ਕਾਫੀ ਜਿਹੜੇ ਸਮੱਸਿਆ ਲੈ ਕੇ ਆਏ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕੀ ਸਮੱਸਿਆ ਲੈ ਕੇ ਆਏ ਨੇ ਆਪਣੀ ਵਿਧਾਇਕ shery kalsi ਜੀ ਕੋ, ਤੇ ਕਹਿੰਦੇ ਵੀ ਹੱਲ ਜ਼ਰੂਰ ਹੋਏਗੀ, ਕਿਉਂਕਿ ਉਹਨਾਂ ਨੂੰ ਕਾਫੀ ਉਮੀਦ ਹੈ, ਕਾਫੀ ਆਸ ਹੈ ਕਿ shery kalsi ਸਾਡੀ ਸਮੱਸਿਆ ਦਾ ਹੱਲ ਕਰਨਗੇ। ਸੋ ਲੋਕਾਂ ਦੀਆਂ ਸਮੱਸਿਆ ਵੀ ਸੁਣੀਆਂ ਜਾ ਰਹੀਆਂ ਨੇ, ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਵੀ ਬੈਠਾ ਜੋ ਲੋਕਾਂ ਦੀ ਸਮੱਸਿਆ ਦਾ ਹੱਲ ਕਰਨਗੇ, ਕਿਉਂਕਿ ਕੋਈ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਲਈ ਇਹ ਸਮੱਸਿਆ ਜਿਹੜਾ ਸਮਾਧਾਨ ਕੀਤਾ ਗਿਆ। ਇੱਥੇ ਬੈਠੇ ਨੇ ਵਿਧਾਇਕ shery kalsi, ਪੁਲਿਸ ਪ੍ਰਸ਼ਾਸਨ ਵੀ ਬੈਠੀ ਨੇ ਤਾਂ ਜੋ ਲੋਕਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਜੀ ਗੱਲਬਾਤ ਹੀ ਕਰਾਂਗੇ ਵਿਧਾਇਕ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਅੱਜ ਫੇਰ ਬੈਠੇ ਹੋ ਲੋਕਾਂ ਦੀਆਂ ਸਮੱਸਿਆ ਲੈ ਕੇ।
ਅਕਾਲ। ਬਿਲਕੁਲ ਜੀ, ਲੋਕਾਂ ਦੇ ਸਮੱਸਿਆਵਾਂ ਦਾ ਸਮਾਧਾਨ ਕਰਨਾ ਸਾਡਾ ਫਰਜ਼ ਆ, ਸਰਕਾਰ ਦਾ ਫਰਜ਼ ਆ, ਔਰ ਉਹ ਫਰਜ਼ ਅਦਾ ਕਰ ਰਹੇ ਹਾਂ ਜੀ ਆਪਣਾ।
ਪਰ ਕਈ ਲੋਕੀ ਆਏ ਨੇ ਬਾਹਰ ਦੀ ਸਮੱਸਿਆ ਲੈ ਕੇ, 40 ਸਾਲ ਹੋ ਗਏ, ਕਹਿੰਦੇ ਵੀ ਸਾਡੀ ਗਲੀ ਨਹੀਂ ਤੱਕ ਬਣੀ।
ਦੇਖੋ ਜੀ, ਗੱਲ ਤੇ ਉਹੀ ਆ ਨਾ ਵੀ ਜੇ ਪਹਿਲੀਆਂ ਸਰਕਾਰਾਂ ਨੇ ਕੰਮ ਕੀਤਾ ਹੁੰਦਾ ਜਾਂ ਪਹਿਲੀਆਂ ਸਰਕਾਰਾਂ ਦੇ ਇਸ ਤਰ੍ਹਾਂ ਲੀਡਰ ਮਿਲੇ ਹੁੰਦੇ ਲੋਕਾਂ ਨੂੰ, ਤੇ ਆਹ ਨੌਬਤਾਂ ਨਹੀਂ ਆਉਣੀਆਂ। ਹੁਣ ਲੋਕਾਂ ਨੂੰ ਮਿਲ ਰਹੇ ਹਾਂ, ਸਮੱਸਿਆਵਾਂ ਸੁਣ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦੇ ਹੱਲ ਕਰੀਏ ਜੀ। ਸੋ ਪੁਰਾਣੀਆਂ ਕਮੀਆਂ ਰਹੀਆਂ ਨੇ, ਉਹਦੇ ਕਰਕੇ ਇੱਥੋਂ ਤੱਕ ਜਿਹੜਾ ਵਾ ਵੀ ਹਾਲਾਤ ਬਣੇ ਨੇ, ਪਰ ਹੁਣ ਆਸਤੇ ਆਸਤੇ ਇਹਨੂੰ ਕਵਰ ਕਰ ਰਹੇ ਹਾਂ, ਡਿਵੈਲਪ ਕਰ ਰਹੇ ਹਾਂ ਸਾਰਾ।
ਕਈ ਲੋਕ ਆਏ ਨੇ ਜਿਹੜੇ ਨੌਕਰੀ ਵਾਸਤੇ ਆਏ ਨੇ, ਬੇਰੋਜ਼ਗਾਰ ਨੇ, ਨੌਕਰੀ ਨਹੀਂ ਮਿਲੀ, ਕਹਿੰਦੇ ਵੀ ਆਸ ਲੈ ਕੇ ਆਏ ਆ ਕਲਸੀ ਜੀ ਕੋਲ ਵੀ ਸਾਨੂੰ ਵੀ ਨੌਕਰੀ ਮਿਲੇਗੀ, ਕਿਉਂਕਿ ਬੇਰੋਜ਼ਗਾਰੀ ਵੱਧਦੀ ਜਾ ਰਹੀ ਹੈ ਦਿਨੋਂ ਦਿਨ।
ਦੇਖੋ ਜੀ, ਨੌਕਰੀਆਂ ਤੇ ਜਿਹੜੀਆਂ ਹੁਣ ਪੰਜਾਬ ਪੁਲਿਸ ਦੀ ਭਰਤੀ ਨਿਕਲਣ ਲੱਗੀ ਹੈ, ਠੀਕ ਆ, ਨੌਕਰੀਆਂ ਤੇ ਆਨਲਾਈਨ ਜਾਂ ਆਪਾਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਟੈਂਡਰ ਵਗੈਰਾ ਕੱਢ ਰਹੇ ਹਾਂ। ਮੈਂ ਤੇ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਵੀ ਵਧੀਆ ਢੰਗ ਨਾਲ ਪੜ੍ਹ ਲਿਖ ਕੇ ਆਪਣੇ ਟੈਸਟ ਦਿਓ। ਅੱਗੇ ਪੈਸਾ ਚੱਲਦਾ ਸੀ, ਸਿਫਾਰਸ਼ਾਂ ਚੱਲਦੀਆਂ ਸੀ ਪਹਿਲੀਆਂ ਸਰਕਾਰਾਂ ਵੇਲੇ, ਬਟ ਹੁਣ ਇਮਾਨਦਾਰੀ ਨਾਲ ਕੰਮ ਚੱਲੂਗਾ। ਤਗੜੇ ਹੋ ਕੇ ਆਪਣੇ ਟੈਸਟ ਵਧੀਆ ਦੇਣ, ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ ਹੈ, ਠੀਕ ਹੈ। ਨੌਕਰੀ ਤੁਹਾਡੇ 'ਚ ਕੁਆਲਿਟੀ ਹੋਣੀ ਚਾਹੀਦੀ ਹੈ, ਨੌਕਰੀ ਆਪ ਚੱਲ ਕੇ ਘਰ ਆ ਕੇ ਦਰਵਾਜ਼ਾ ਖੜਕਾਊਗੀ ਵੀ ਚਲੋ ਆਓ, ਮੁੰਡਾ ਭਰਤੀ ਹੋ ਗਿਆ, ਚਲੋ ਜੀ।
ਲੱਗਦਾ ਕਿ ਵੀ ਕਿਤੇ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਸੀ, ਦਫ਼ਤਰਾਂ ਜਾਂਦੇ ਸੀ, ਚੱਕਰ ਦੇ ਚੱਕਰ ਪੈਂਦੇ ਸੀ, ਟਾਈਮ ਵੇਸਟ ਹੁੰਦਾ ਸੀ, ਦਿਹਾੜੀਆਂ ਭੰਨ ਕੇ ਜਾਂਦੇ ਸੀ, ਹੁਣ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੇਗੀ ਇਸ ਵੱਲੋਂ?
ਦੇਖੋ ਜੀ, ਜੇ ਖੱਜਲ ਖਰਾਬੀ ਨਜ਼ਰ ਆਉਂਦੀ ਸੀ ਤੇ ਅੱਜ ਉਸੇ ਦਫ਼ਤਰਾਂ 'ਚ ਆ ਕੇ ਬੈਠੇ ਹਾਂ ਆਪਾਂ, ਨਹੀਂ ਤੇ ਸਾਨੂੰ ਕੀ ਲੋੜ ਪਈ ਹੈ? ਜਦੋਂ ਆਪਣਾ ਸਮੇਂ ਸਿਰ ਹਰ ਬੰਦਾ ਆਪਣੀ ਜ਼ਿੰਮੇਵਾਰੀ ਨੂੰ ਕੰਮ ਕਰਦਾ ਰਹੂਗਾ ਤੇ ਉਹਦੇ 'ਚ ਫਿਰ ਦਿੱਕਤ ਕਿਸੇ ਨੂੰ ਵੀ ਨਹੀਂ ਆਉਂਦੀ। ਦਿੱਕਤ ਉਦੋਂ ਆਉਂਦੀ ਆ ਜਦੋਂ ਕੰਮ ਨਾ ਹੋਣ ਤੇ ਲੋਕ ਖਫਾ ਹੋਣ ਲੱਗ ਪੈਣ, ਉਦੋਂ ਮੁਸ਼ਕਲ ਹੁੰਦੀ ਆ। ਛੋਟੇ ਛੋਟੇ ਕੰਮ ਨੇ, ਕਿਸੇ ਦੀਆਂ ਛੱਤਾਂ ਦੇ ਪੈਸੇ ਰਹਿੰਦੇ ਆ, ਕਿਸੇ ਦਾ ਕੋਈ ਨਿੱਕੇ ਨਿੱਕੇ ਕੰਮ ਨੇ, ਇਹ ਕੰਮ ਹੈਗੇ ਨੇ ਲੋਕਾਂ ਦੇ। ਉਹ ਮੈਂ ਹੈਰਾਨ ਹੁੰਦਾ ਉਹਨਾਂ ਕੰਮਾਂ ਤੇ ਵੀ ਇੱਥੇ ਧੱਕੇ ਵਿਚਾਰੇ ਖਾਂਦੇ ਰਹਿੰਦੇ। ਬਟ ਆਪਾਂ ਹੁਣ ਸਾਰੇ ਅਫਸਰ ਸਾਹਿਬਾਨ ਬੈਠੇ ਨੇ, ਕੁਝ ਨਵੇਂ ਆਏ ਨੇ, ਕੁਝ ਵਧੀਆ ਢੰਗ ਨਾਲ, ਕਈ ਵਾਰੀ ਥੱਲੇ ਲੈਵਲ ਤੋਂ ਹੀ ਨਾ ਜਿਹੜਾ ਉਹਨਾਂ ਨੂੰ ਰਾਹ ਸਹੀ ਨਹੀਂ ਦੱਸਿਆ ਜਾਂਦਾ। ਹੁਣ ਆ ਬੈਠੇ ਆ ਸਾਰੇ, ਜਿਹੜਾ ਜਿਹੜਾ ਜਿਸ ਡਿਪਾਰਟਮੈਂਟ ਦਾ ਕੰਮ ਹੁੰਦਾ ਉਸੇ ਡਿਪਾਰਟਮੈਂਟ ਨੂੰ ਉਹਨੂੰ ਕਵਰ ਕਰਕੇ ਦੱਸ ਰਹੇ। ਅਗਲੇ ਹਫਤੇ ਨੂੰ ਉਹਦੀ ਬੈਕ ਰਿਪੋਰਟ ਲੈ ਲਈਦੀ ਹੈ ਵੀ ਕਿਹੜਾ ਕੰਮ ਕਿੱਥੇ ਰੁਕਿਆ ਹੈ ਤੇ ਕੀ ਕੀ ਹੋਇਆ ਉਹਦਾ, ਠੀਕ ਹੈ।
ਜੇ ਪਿਛਲੇ ਹਫ਼ਤੇ ਗੱਲ ਕਰੀਏ, ਪਿਛਲੇ ਹਫ਼ਤੇ ਵੀ ਤੁਸੀਂ ਜਿਹੜੀ ਆਪਾਂ ਲੋਕਾਂ ਦੀ ਸਮੱਸਿਆ ਸੁਣੀਆਂ ਸੀਗੀਆਂ, ਉਹਨਾਂ 'ਚ ਕਿੰਨੀਆਂ ਲਗਭਗ ਹੱਲ ਹੋਈਆਂ ਨੇ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਮੈਂ ਹੁਣ ਬੈਠਾ ਵਾਂ, ਮੈਨੂੰ ਪਤਾ ਲੱਗੀ ਜਾਣਾ ਸਾਰਾ ਨਾਲੋਂ ਨਾਲ, ਜਿਹੜੇ ਜਿਹੜੇ ਜਿਹਦੀ ਨਹੀਂ ਹੱਲ ਹੋਣੀ ਉਹਨੇ ਆਪੇ ਆ ਜਾਣਾ, ਠੀਕ ਹੈ ਨਾ। ਉਹ ਫਿਰ ਅਫਸਰ ਨੂੰ ਪੁੱਛਾਂਗੇ ਵੀ ਕਿਉਂ ਨਹੀਂ ਹੱਲ ਹੋਈ, ਇਹਦਾ ਹੱਲ ਕਰੀਏ ਆਪਾਂ, ਜਿੱਥੇ ਕਮੀਆਂ ਨੂੰ ਦੂਰ ਕਰੀਏ, ਠੀਕ ਹੈ।
ਜੀ ਬਿਲਕੁਲ, ਵਿਧਾਇਕ shery kalsi ਵੱਲੋਂ ਕਿਹਾ ਗਿਆ ਵੀ ਲੋਕਾਂ ਦੀ ਸਮੱਸਿਆ ਸੁਣਨ ਵਾਸਤੇ ਬੈਠੇ ਆ, ਸਮੱਸਿਆ ਹੱਲ ਵੀ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਲੋਕਾਂ ਦੀ ਸਮੱਸਿਆ ਵਾਸਤੇ ਬੈਠੀ ਹੈ, ਲੋਕਾਂ ਦੇ ਘਰ ਘਰ ਪਹੁੰਚ ਕੇ ਘਰ ਘਰ ਸਮੱਸਿਆ ਹੱਲ ਕਰੇਗੀ। ਸੋ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੇ ਵਿਧਾਇਕ ਵੀ ਬੈਠੇ ਨੇ ਇੱਥੇ ਅਤੇ ਜੋ ਪੁਲਿਸ ਪ੍ਰਸ਼ਾਸਨ ਆ ਉਹ ਵੀ ਇੱਥੇ ਬੈਠੀ ਮੌਜੂਦਾ ਹੈ, ਕਿਉਂਕਿ ਜੋ ਵੀ ਲੋਕਾਂ ਦੀ ਸਮੱਸਿਆ ਹਨ ਉਹ ਲੋਕਾਂ ਦੀਆਂ ਪਹਿਲ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ, ਤਾਂ ਜੋ ਲੋਕਾਂ ਨੂੰ ਦਫ਼ਤਰ ਵਿੱਚ ਖੱਜਲ ਖੁਆਰੀ ਨਾ ਹੋਣੀ ਪਵੇ। Vishav TV ਲਈ ਜਸਵਿੰਦਰ ਬੇਦੀ, gurdaspur.